ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਅੱਜ ਦੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਹਰ ਹਰ ਮਹਾਦੇਵ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਉਹਨਾਂ ਦੀ ਕਿਰਪਾ ਤੁਹਾਡੇ ਤੇ ਹੋ ਸਕੇ। 7 ਲਾਲ ਮਿਰਚਾਂ ਦਾ ਉਪਾਅ। ਇਹ ਉਪਾਅ ਅਸੀਂ ਕਿਸੇ ਵੀ ਬੁੱਧਵਾਰ ਜਾਂ ਕਿਸੇ ਵੀ ਸ਼ਨੀਵਾਰ ਕਰ ਸਕਦੇ ਹਾਂ। ਭਾਵ ਕਿ ਲਾਲ ਮਿਰਚਾਂ ਦਾ ਉਪਾਅ ਜੇਕਰ ਅਸੀਂ ਕਰ ਲੈਂਦੇ ਹਾਂ, ਫਿਰ ਮੰਨ ਕੇ ਚੱਲਣਾ ਕਿ ਸਾਡੀ ਜ਼ਿੰਦਗੀ ਦੀਆਂ ਜ਼ਿਆਦਾਤਰ ਪਰੇਸ਼ਾਨੀਆਂ ਖਤਮ ਹੀ ਹੋ ਜਾਣਗੀਆਂ। ਇਹ ਸਮੱਸਿਆਵਾਂ ਭਾਵ ਧਨ ਬਰਕਤ ਨੂੰ ਲੈ ਕੇ ਹੋਵੇ, ਬੁਰੀ ਨਜ਼ਰ ਨੂੰ ਲੈ ਕੇ ਹੋਵੇ, ਭਾਵੇਂ ਤੁਹਾਡੇ ਦੁਸ਼ਮਣ ਜਿਨ੍ਹਾਂ ਕਰਕੇ ਤੁਹਾਡੀ ਜ਼ਿੰਦਗੀ ਦੇ ਵਿੱਚ ਦੁੱਖ ਤੁਸੀਂ ਝੱਲ ਰਹੇ ਹੋ, ਆਪਣਿਆਂ ਕਰਕੇ ਜਾਂ ਫਿਰ ਆਪਣੇ ਦੁਸ਼ਮਣਾਂ ਕਰਕੇ, ਜੇਕਰ ਤੁਹਾਨੂੰ ਇਹ ਸ਼ੱਕ ਪੈਦਾ ਹੁੰਦਾ ਹੈ ਕਿ ਕਿਸੇ ਨੇ ਤੁਹਾਡੇ ਉੱਪਰ ਜਾਂ ਫਿਰ ਤੁਹਾਡੇ ਘਰ ਉੱਪਰ ਕਿਸੇ ਨੇ ਕੁਝ ਕਰਵਾ ਦਿੱਤਾ ਹੈ, ਤੁਹਾਡੇ ਘਰ ਦੀਆਂ ਸਮੱਸਿਆਵਾਂ ਬਹੁਤ ਜ਼ਿਆਦਾ ਚੱਲ ਰਹੀਆਂ ਹਨ, ਤਾਂ ਫਿਰ ਲਾਲ ਮਿਰਚਾਂ ਦਾ ਇਹ ਉਪਾਅ ਤੁਸੀਂ ਕਰ ਲੈਣਾ ਜੀ। ਉਹਨਾਂ ਲੋਕਾਂ ਦੇ ਲਈ ਵਰਦਾਨ ਹੋਣ ਵਾਲਾ ਹੈ ਇਹ ਉਪਾਅ। ਅੱਜ ਤੁਹਾਡੇ ਨਾਲ ਲਾਲ ਮਿਰਚ ਸੰਬੰਧੀ ਕਈ ਉਪਾਅ ਸਾਂਝੇ ਕਰਾਂਗੇ। ਭਾਵ ਕਿ ਤੁਹਾਡੀ ਕਿਸੇ ਵੀ ਪ੍ਰਕਾਰ ਦੀ ਜੇਕਰ ਕੋਈ ਵੀ ਸਮੱਸਿਆ ਹੋਵੇ, ਅੱਜ ਦੀ ਵੀਡੀਓ ਵਿੱਚ 2-3 ਉਪਾਅ ਅਸੀਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਤੁਹਾਡੀ ਜੋ ਵੀ ਸਮੱਸਿਆ ਹੈ, ਲਾਲ ਮਿਰਚ ਦਾ ਉਪਾਅ ਜੇਕਰ ਤੁਸੀਂ ਕਰ ਲਓਗੇ, ਜਿਵੇਂ ਕਿ ਤੁਹਾਡੀ ਪਰੇਸ਼ਾਨੀ ਧਨ ਸੰਬੰਧਿਤ ਹੈ ਜਾਂ ਫਿਰ ਕਾਰੋਬਾਰ ਨਾਲ ਸੰਬੰਧਿਤ ਹੈ, ਜਾਂ ਤੁਸੀਂ ਦੁਕਾਨਦਾਰ ਹੋ ਤਾਂ ਦੁਕਾਨ ਸੰਬੰਧਿਤ ਕੋਈ ਪਰੇਸ਼ਾਨੀ ਹੈ, ਜਾਂ ਫਿਰ ਤੁਹਾਡੇ ਪਰਿਵਾਰ ਦੇ ਮੈਂਬਰ ਨੂੰ ਜੇਕਰ ਕਿਸੇ ਵੀ ਤਰ੍ਹਾਂ ਦਾ ਕੋਈ ਰੋਗ ਲੱਗਾ ਹੈ, ਇਸ ਰੋਗ ਦੇ ਕਾਰਨ ਤੁਸੀਂ ਦਰ-ਦਰ ਤੇ ਭਟਕ ਰਹੇ ਹੋ, ਤਾਂ ਫਿਰ ਇਹ ਉਪਾਅ ਤੁਹਾਡੇ ਲਈ ਬਹੁਤ ਹੀ ਖਾਸ ਹੋਣ ਵਾਲਾ ਹੈ। ਲਾਲ ਮਿਰਚ ਇੱਕ ਅਜਿਹੀ ਚੀਜ਼ ਹੈ ਜਿਹੜੀ totke ਦੇ ਵਿੱਚ ਜਾਂ ਫਿਰ ਕਿਸੇ ਵੀ ਉਪਾਅ ਦੇ ਵਿੱਚ ਇਸਤੇਮਾਲ ਕੀਤੀ ਜਾਵੇ ਤਾਂ ਫਿਰ ਇਹ ਕਿਸੇ ਵੀ ਸਮੱਸਿਆ ਨੂੰ ਖਤਮ ਕਰ ਦਿੰਦੀ ਹੈ। ਅਸੀਂ ਤੁਹਾਡੇ ਸਭਨਾਂ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਤੁਸੀਂ ਇਹ ਸਾਰੇ ਉਪਾਅ ਨੂੰ ਪੂਰਾ ਜ਼ਰੂਰ ਸੁਣਿਆ ਕਰੋ, ਜੋ ਤੁਹਾਨੂੰ ਸਾਰੀ ਹੀ ਜਾਣਕਾਰੀ ਪ੍ਰਾਪਤ ਹੋ ਸਕੇ, ਕਿਉਂਕਿ ਇਹ ਉਪਾਅ ਬਹੁਤ ਹੀ ਖਾਸ ਹਨ। ਜੇਕਰ ਤੁਸੀਂ ਪੂਰਨ ਵਿਧੀ ਨੂੰ ਸਮਝ ਕੇ ਇਹ ਉਪਾਅ ਕਰ ਲੈਂਦੇ ਹੋ ਤਾਂ ਯਕੀਨ ਰੱਖਿਓ ਕਿ ਤੁਹਾਨੂੰ ਤੁਹਾਡੀਆਂ ਸਾਰੀਆਂ ਹੀ ਸਮੱਸਿਆਵਾਂ ਤੋਂ ਛੁਟਕਾਰਾ ਮਿਲ ਜਾਵੇਗਾ। ਪਰ ਤੁਸੀਂ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ। ਤਾਂ ਫਿਰ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਬਹੁਤ ਸਾਰੇ ਲੋਕ ਆਪਣੀਆਂ ਸਮੱਸਿਆਵਾਂ ਤੇ ਦੁੱਖਾਂ ਨੂੰ ਕਮੈਂਟ ਦੇ ਵਿੱਚ ਲਿਖ ਕੇ ਭੇਜਦੇ ਹਨ ਕਿ ਉਹਨਾਂ ਨੂੰ ਇਹ ਪਰੇਸ਼ਾਨੀ ਹੈ। ਅਸੀਂ ਸਾਰੇ ਹੀ ਆਪਣੇ ਘਰਾਂ ਦੇ ਵਿੱਚ ਪੂਜਾ ਪਾਠ ਤਾਂ ਕਰਦੇ ਹਾਂ, ਬੰਦਗੀ ਕਰਦੇ ਹਾਂ, ਚਾਹੇ ਅਸੀਂ ਪਰਮਾਤਮਾ ਨੂੰ ਮੰਨਦੇ ਵੀ ਹਾਂ ਜਾਂ ਫਿਰ ਕਿਸੇ ਦੇਵੀ ਦੇਵਤੇ ਨੂੰ ਮੰਨਦੇ ਹਾਂ। ਇੰਨੀ ਪੂਜਾ, ਇੰਨੀ ਬੰਦਗੀ ਕਰਨ ਦੇ ਬਾਵਜੂਦ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਕਿਉਂ ਆ ਜਾਂਦੇ ਹਨ?
ਬਹੁਤ ਸਾਰੇ ਲੋਕ ਕਮੈਂਟ ਕਰਦੇ ਹਨ ਕਿ ਅਸੀਂ ਪਾਠ ਤਾਂ ਕਰਦੇ ਹਾਂ, ਬੰਦਗੀ ਵੀ ਕਰਦੇ ਹਾਂ, ਫਿਰ ਵੀ ਸਾਡੀ ਜ਼ਿੰਦਗੀ 'ਚ ਦੁੱਖ ਖਤਮ ਹੀ ਨਹੀਂ ਹੁੰਦੇ। ਉਹ ਆਖਦੇ ਹਨ ਕਿ ਕਈ ਸਾਲਾਂ ਤੋਂ ਇਹ ਸਮੱਸਿਆ ਹੈ, ਸਾਡੇ ਘਰ ਦੇ ਵਿੱਚ ਧਨ ਹੀ ਨਹੀਂ ਰੁਕਦਾ, ਸਾਡਾ ਕਾਰੋਬਾਰ ਇੱਕਦਮ ਰੁਕ ਗਿਆ ਹੈ, ਸਾਡੇ ਘਰ ਦੇ ਵਿੱਚ ਕਲੇਸ਼ ਵੀ ਰਹਿੰਦਾ ਹੈ। ਤਾਂ ਫਿਰ ਇਹ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਸ ਵਿੱਚ ਵੱਡਾ ਕਾਰਨ ਤੁਹਾਡੇ ਦੁਸ਼ਮਣ ਜੋ ਲੋਕ ਹਨ, ਜੋ ਲੋਕ ਤੁਹਾਡੇ ਤੋਂ ਨਫ਼ਰਤ ਕਰਦੇ ਹਨ, ਉਹ ਚਾਹੇ ਤੁਹਾਡੇ ਆਪਣੇ ਜਾਂ ਬੇਗਾਨੇ ਹਨ। ਜਦੋਂ ਕੋਈ ਇਨਸਾਨ ਕਿਸੇ ਨੂੰ ਦੇਖ ਕੇ ਖੁਸ਼ ਨਹੀਂ ਹੁੰਦਾ, ਤਾਂ ਫਿਰ ਉਸ ਇਨਸਾਨ ਦੇ ਬੋਲਣ ਕਰਕੇ, ਨਕਾਰਾਤਮਕ ਊਰਜਾ ਕਰਕੇ ਤੁਹਾਡੇ ਘਰ ਵਿੱਚ ਦੁੱਖ ਕਲੇਸ਼ ਆ ਜਾਂਦੇ ਹਨ। ਅਸੀਂ ਆਪਣੇ ਘਰ ਦੇ ਵਿੱਚ ਲਾਲ ਮਿਰਚਾਂ ਦਾ ਇਸਤੇਮਾਲ ਕਰਦੇ ਤਾਂ ਹਾਂ, ਪਰ ਲਾਲ ਮਿਰਚ ਸਿਰਫ ਸਾਡੀ ਰਸੋਈ ਵਿੱਚ ਇਸਤੇਮਾਲ ਨਹੀਂ ਹੁੰਦੀ। ਜੇਕਰ ਅਸੀਂ ਇਸ ਦਾ ਪ੍ਰਯੋਗ ਸਹੀ ਵਿਧੀ ਦੇ ਨਾਲ ਕਰ ਲਵਾਂਗੇ, ਫਿਰ ਅਸੀਂ ਹਰ ਸਮੱਸਿਆ ਦਾ ਹੱਲ ਕਰ ਸਕਦੇ ਹਾਂ। ਇਸ ਲਈ ਖੂਬ ਮਿਹਨਤ ਕਰਕੇ ਵੀ ਸਫਲਤਾ ਪ੍ਰਾਪਤ ਨਹੀਂ ਹੁੰਦੀ। ਤਾਂ ਫਿਰ ਜੋ ਅਸੀਂ ਤੁਹਾਨੂੰ ਉਪਾਅ ਦੱਸਣ ਜਾ ਰਹੇ ਹਾਂ, ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਉਪਾਅ ਕਰ ਲੈਂਦੇ ਹੋ, ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਣ ਵਾਲਾ ਹੈ। ਸਭ ਤੋਂ ਪਹਿਲਾ ਉਪਾਅ, ਜੇਕਰ ਤੁਹਾਡੇ ਦੁਸ਼ਮਣ ਤੁਹਾਨੂੰ ਨੁਕਸਾਨ ਪਹੁੰਚਾ ਰਹੇ ਹਨ ਤੇ ਜੇਕਰ ਤੁਹਾਡਾ ਕੋਈ ਆਪਣਾ ਤੁਹਾਡੇ ਤੋਂ ਈਰਖਾ ਰੱਖਦਾ ਹੈ, ਤਾਂ ਤੁਸੀਂ ਕੀ ਕਰਨਾ ਹੈ ਕਿ ਇੱਕ ਮੁੱਠੀ ਲਾਲ ਮਿਰਚਾਂ ਲੈਣੀਆਂ ਹਨ ਅਤੇ ਤੁਸੀਂ ਸਾਬਤ ਹੀ ਇਹ ਮਿਰਚਾਂ ਲੈਣੀਆਂ ਨੇ, ਉਹ ਪੀਸੀਆਂ ਹੋਣੀਆਂ ਨਹੀਂ ਹੋਣੀਆਂ ਚਾਹੀਦੀਆਂ। ਇਹਨਾਂ ਸਾਬਤ ਮਿਰਚਾਂ ਨੂੰ ਤੁਸੀਂ ਫਿਰ ਪੀਸ ਲੈਣਾ ਹੈ। ਨਾਲ ਹੀ ਤੁਸੀਂ ਓਨੇ ਹੀ ਕਾਲੀਆਂ ਮਿਰਚਾਂ ਦੇ ਪੀਸ ਵੀ ਲੈਣੇ ਹਨ। ਤੁਸੀਂ ਇਹ ਸਾਰੀ ਸਮੱਗਰੀ ਇੱਕ ਕਾਲੇ ਕੱਪੜੇ ਦੇ ਵਿੱਚ ਬੰਨ੍ਹ ਕੇ ਇੱਕ ਗਠੜੀ ਬਣਾ ਲੈਣੀ ਹੈ। ਦੇਖੋ ਜੀ, ਕਹਿਣ ਦਾ ਭਾਵ ਹੈ ਕਿ ਤੁਸੀਂ ਇੱਕ ਮੁੱਠੀ ਮਿਰਚਾਂ ਚੁੱਕਣੀਆਂ ਹਨ, ਜਿੰਨੀਆਂ ਵੀ ਤੁਹਾਡੀ ਮੁੱਠੀ ਦੇ ਵਿੱਚ ਮਿਰਚਾਂ ਆ ਜਾਂਦੀਆਂ ਹਨ ਓਨੀਆਂ ਹੀ ਤੁਸੀਂ ਲੈਣੀਆਂ ਹਨ। ਜਿੰਨੇ ਤੁਹਾਡੇ ਘਰ ਦੇ ਮੈਂਬਰ ਹਨ ਓਨੀਆਂ ਹੀ ਤੁਸੀਂ ਕਾਲੀਆਂ ਮਿਰਚਾਂ ਲੈਣੀਆਂ ਹਨ ਅਤੇ ਇਸ ਸਾਰੀ ਸਮੱਗਰੀ ਨੂੰ ਇਕੱਠੀ ਕਰਕੇ ਤੁਸੀਂ ਲਾਲ ਮਿਰਚਾਂ ਤੇ ਕਾਲੀਆਂ ਮਿਰਚਾਂ ਨੂੰ ਕਾਲੇ ਕੱਪੜੇ ਦੇ ਵਿੱਚ ਬੰਨ੍ਹ ਕੇ ਇੱਕ ਪੋਟਲੀ ਬਣਾ ਲੈਣੀ ਹੈ ਅਤੇ ਬੁੱਧਵਾਰ ਜਾਂ ਸ਼ਨੀਵਾਰ ਦੇ ਦਿਨ ਤੁਸੀਂ ਇਹ ਮਿਰਚਾਂ ਆਪਣੇ ਪਰਿਵਾਰ ਦੇ ਉੱਪਰੋਂ ਵਾਰ ਕੇ ਕਿਸੇ ਵੀ ਵਗਦੇ ਪਾਣੀ ਦੇ ਵਿੱਚ ਰਾਤ ਨੂੰ ਵਹਾ ਦੇਣੀਆਂ ਹਨ। ਜੋ ਵੀ ਤੁਹਾਡੇ ਦੁਸ਼ਮਣ ਹਨ, ਜੋ ਵੀ ਤੁਹਾਡੇ ਤੋਂ ਜਲਨ ਕਰਦੇ ਹਨ, ਤਾਂ ਫਿਰ ਉਹਨਾਂ ਦੀ ਸਾਰੀ ਹੀ ਬੁਰੀ ਨਜ਼ਰ ਉਹਨਾਂ ਦੇ ਕੋਲ ਵਾਪਸ ਚਲੀ ਜਾਵੇਗੀ। ਜੇ ਕੋਈ ਤੁਹਾਨੂੰ ਜਿੰਨਾ ਵੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਤੇ ਫਿਰ ਕੋਈ ਵੀ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਤੁਸੀਂ ਇਹ ਉਪਾਅ ਬੁੱਧਵਾਰ ਜਾਂ ਸ਼ਨੀਵਾਰ ਹੀ ਕਰਨਾ ਹੈ। ਤਾਂ ਫਿਰ ਇਹ ਦੂਸਰਾ ਉਪਾਅ, ਸਾਡੇ ਘਰ ਦਾ ਬੱਚਾ ਕਿਸੇ ਚੰਗੇ ਕੰਮ ਦੇ ਲਈ ਜੇਕਰ ਚੱਲਿਆ ਹੋਵੇ, ਉਹ ਆਪਣਾ ਕੋਈ ਇਮਤਿਹਾਨ ਹੀ ਦੇਣ ਲਈ ਜੇਕਰ ਚੱਲਿਆ ਹੋਵੇ ਜਾਂ ਨੌਕਰੀ ਤੇ ਚੱਲਿਆ ਹੋਵੇ ਜਾਂ ਫਿਰ ਕੋਈ ਜ਼ਰੂਰੀ ਕੰਮ ਦੇ ਲਈ ਜਾ ਰਿਹਾ ਹੈ, ਤਾਂ ਮੁੱਖ ਦਰਵਾਜ਼ੇ ਦੀ ਦਹਲੀਜ਼ ਦੇ ਉੱਪਰ 5 ਮਿਰਚਾਂ ਤੁਸੀਂ ਰੱਖ ਦੇਣੀਆਂ ਹਨ।
ਉਸ ਇਨਸਾਨ ਨੇ ਆਪਣੇ ਪੈਰਾਂ ਦੇ ਨਾਲ ਉਹਨਾਂ ਮਿਰਚਾਂ ਨੂੰ ਮਸਲ ਕੇ ਅੱਗੇ ਲੰਘਣਾ ਹੈ। ਜਿਹੜੇ ਵੀ ਤੁਸੀਂ ਇਹ ਉਪਾਅ ਜੇਕਰ ਕਰ ਲੈਂਦੇ ਹੋ ਤਾਂ ਤੁਹਾਡਾ ਹਰ ਕੰਮ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਨੇਪਰੇ ਚੜ੍ਹ ਜਾਵੇਗਾ। ਕੋਈ ਵੀ ਮਾੜੀ ਨਜ਼ਰ, ਬੁਰੀ ਸ਼ਕਤੀ ਤੁਹਾਡਾ ਰਸਤਾ ਹੀ ਨਹੀਂ ਕੱਟ ਸਕਦੀ। ਜਿਨ੍ਹਾਂ ਦੇ ਵੀ ਕੰਮਾਂ ਵਿੱਚ ਵਾਰ-ਵਾਰ ਵਿਘਨ ਪੈ ਰਹੇ ਹਨ, ਉਹ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਸਿਰਹਾਣੇ ਇੱਕ ਗਿਲਾਸ ਪਾਣੀ ਦਾ ਰੱਖਣ ਅਤੇ ਉਸ ਵਿੱਚ ਇੱਕ ਬੀਜ ਲਾਲ ਮਿਰਚ ਦਾ ਦਾਣਾ ਪਾ ਦੇਣ। ਸਵੇਰੇ ਉੱਠਦਿਆਂ ਸਾਰ ਹੀ ਤੁਸੀਂ ਆਪਣੇ ਖੱਬੇ ਹੱਥ ਦੇ ਨਾਲ ਉਹੀ ਪਾਣੀ ਆਪਣੇ ਉੱਪਰੋਂ ਦੀ ਵਾਰ ਕੇ ਘਰ ਦੇ ਬੂਹੇ ਤੋਂ ਬਾਹਰ ਸੁੱਟ ਦੇਣਾ ਹੈ। ਇਸ ਤਰ੍ਹਾਂ ਤੁਹਾਡੇ ਉੱਤੋਂ ਮਾੜੀ ਤੋਂ ਮਾੜੀ ਸ਼ਕਤੀ ਦਾ, ਹਰ ਪ੍ਰਕਾਰ ਦੀ ਨੈਗੇਟਿਵ ਊਰਜਾ ਦਾ ਪ੍ਰਭਾਵ ਹੀ ਖਤਮ ਹੋ ਜਾਵੇਗਾ। ਅਤੇ ਜਿਹੜੇ ਲੋਕ ਹਰ ਵਕਤ ਚਿੰਤਾ ਦੇ ਵਿੱਚ ਰਹਿੰਦੇ ਹਨ ਜਾਂ ਫਿਰ ਕਹਿ ਲਓ ਕਿ ਜਿਨ੍ਹਾਂ ਦਾ ਹਰ ਵੇਲੇ ਦਿਲ ਘਬਰਾਉਂਦਾ ਹੀ ਰਹਿੰਦਾ ਹੈ, ਤਾਂ ਫਿਰ ਉਹਨਾਂ ਦਾ ਜੋ ਮਨ ਹੈ ਉਹ ਵੀ ਸ਼ਾਂਤ ਰਹਿਣ ਲੱਗ ਜਾਵੇਗਾ। ਤੁਹਾਡੇ ਘਰ ਦੇ ਵਿੱਚ ਜੇਕਰ ਧਨ ਨਹੀਂ ਟਿਕਦਾ, ਪੈਸਾ ਨਹੀਂ ਟਿਕਦਾ, ਤੁਸੀਂ ਥੋੜ੍ਹੇ ਬਹੁਤ ਜੋ ਵੀ ਕਮਾਉਂਦੇ ਹੋ ਉਹ ਹੱਥ ਦੇ ਵਿੱਚ ਹੀ ਨਹੀਂ ਰਹਿੰਦੇ, ਤਾਂ ਫਿਰ ਤੁਸੀਂ ਇਹ ਲਾਲ ਮਿਰਚਾਂ ਦਾ ਉਪਾਅ ਕਰ ਸਕਦੇ ਹੋ। ਫਿਰ ਤੁਸੀਂ ਕੀ ਕਰਨਾ ਹੈ ਕਿ 7 ਲਾਲ ਮਿਰਚਾਂ ਨੂੰ ਤੁਸੀਂ ਕੱਪੜੇ ਦੇ ਵਿੱਚ ਬੰਨ੍ਹ ਲੈਣਾ ਹੈ। ਉਸ ਗਠੜੀ ਨੂੰ ਤੁਸੀਂ ਆਪਣੇ ਘਰ ਦੀ ਤਿਜੋਰੀ ਦੇ ਵਿੱਚ ਰੱਖ ਦੇਣਾ ਹੈ। ਫਿਰ ਜਿੱਥੇ ਵੀ ਤੁਹਾਡਾ ਪੈਸਾ ਰੱਖਿਆ ਹੁੰਦਾ ਹੈ, ਤੁਸੀਂ ਉੱਥੇ ਵੀ ਰੱਖ ਸਕਦੇ ਹੋ। ਹਫ਼ਤੇ ਦੇ ਵਿੱਚ ਇਹ ਲਾਲ ਮਿਰਚਾਂ ਤੁਸੀਂ ਮਚਾ ਦੇਣੀਆਂ ਹਨ ਤੇ ਉਸ ਦੀ ਜਗ੍ਹਾ ਤੁਸੀਂ ਨਵੀਆਂ 7 ਮਿਰਚਾਂ ਉਸੇ ਹੀ ਪੋਟਲੀ ਵਿੱਚ ਬੰਨ੍ਹ ਕੇ ਫਿਰ ਤਿਜੋਰੀ ਦੇ ਵਿੱਚ ਰੱਖ ਦੇਣੀਆਂ ਹਨ। ਇਹ ਉਪਾਅ ਤੁਹਾਡਾ ਪੈਸੇ ਨੂੰ ਖਿੱਚਣ ਦਾ ਕੰਮ ਕਰੇਗਾ। ਇਹ ਉਪਾਅ ਤੁਹਾਡੇ ਲਈ ਪੈਸੇ ਨੂੰ ਖਿੱਚਣ ਦਾ ਕੰਮ ਕਰੇਗਾ। ਨਵੇਂ-ਨਵੇਂ ਰਸਤੇ ਤੁਹਾਡੇ ਲਈ ਖੁੱਲਣਗੇ। ਜੇਕਰ ਘਰ ਦੇ ਵਿੱਚ ਕੁਝ ਕੀਤੇ ਕਰਾਏ ਦਾ ਅਸਰ ਵੀ ਹੈ, ਜੇ ਤੁਹਾਨੂੰ ਸ਼ੱਕ ਵੀ ਹੁੰਦਾ ਹੈ, ਤਾਂ ਤੁਹਾਡੇ ਘਰ ਵਿੱਚੋਂ ਮਾੜੀ ਸ਼ਕਤੀ ਦਾ ਜੇਕਰ ਪਹਿਰਾ ਹੈ ਜਾਂ ਫਿਰ ਤੁਹਾਡੇ ਘਰ ਤੇ ਕੋਈ ਅਜਿਹੀ ਚੀਜ਼ ਹੈ ਜੋ ਕੰਮਾਂ ਦੇ ਵਿੱਚ ਵਿਘਨ ਪੈ ਰਿਹਾ ਹੈ, ਤਾਂ ਫਿਰ ਤੁਸੀਂ ਕੀ ਕਰਨਾ ਹੈ ਕਿ ਸ਼ਨੀਵਾਰ ਦੇ ਦਿਨ 7 ਲਾਲ ਮਿਰਚਾਂ ਲੈਣੀਆਂ ਹਨ। ਇਹਨਾਂ 7 ਲਾਲ ਮਿਰਚਾਂ ਦੇ ਵਿੱਚ ਤੁਸੀਂ ਸਰ੍ਹੋਂ ਦੇ ਦਾਣੇ ਪਾ ਲੈਣੇ ਹਨ। ਫਿਰ ਉਸ ਵਿੱਚ ਤੁਸੀਂ 2 ਟੁਕੜੇ ਕਪੂਰ ਦੇ ਪਾ ਲੈਣੇ ਹਨ। ਜਿਸ ਤੇ ਵੀ ਸ਼ੱਕ ਪੈਂਦਾ ਹੈ, ਜਿਸ ਵਿਅਕਤੀ ਤੇ ਵੀ ਤੁਹਾਨੂੰ ਸ਼ੱਕ ਹੈ ਕਿ ਉਹ ਇਨਸਾਨ ਤੁਹਾਡੇ ਤੇ ਮਾੜੀ ਨਿਗਾਹ ਰੱਖਦਾ ਹੈ, ਫਿਰ ਤੁਸੀਂ ਉਸ ਵਿਅਕਤੀ ਦਾ ਨਾਮ ਲੈ ਕੇ ਆਪਣੇ ਘਰ ਦੇ ਵਿਹੜੇ ਵਿੱਚ ਇੱਕ ਫਿਰ ਤੁਸੀਂ ਉਸ ਵਿਅਕਤੀ ਦਾ ਨਾਮ ਲੈ ਕੇ ਆਪਣੇ ਵਿਹੜੇ ਦੇ ਵਿੱਚ ਇੱਕ ਪਾਥੀ ਧਖਾ ਦੇਣੀ ਹੈ। ਉਸ ਉੱਪਰ ਤੁਸੀਂ ਇਹ ਸਾਰੀ ਹੀ ਸਮੱਗਰੀ ਮਚਾ ਦੇਣੀ ਹੈ। ਹਰ ਪ੍ਰਕਾਰ ਦੇ ਕੀਤੇ ਕਿਰਾਏ ਦਾ ਅਸਰ ਹੀ ਖਤਮ ਹੋ ਜਾਵੇਗਾ।
ਜਿੰਨੀ ਵੀ ਘਰ ਦੇ ਵਿੱਚ ਨੈਗੇਟਿਵ ਐਨਰਜੀ ਹੈ, ਉਹ ਵੀ ਖਤਮ ਹੋ ਜਾਵੇਗੀ। ਇਹ ਸਾਰੇ ਹੀ ਉਪਾਅ ਇੰਨੇ ਪਾਵਰਫੁਲ ਹਨ, ਜੇਕਰ ਤੁਸੀਂ ਸਹੀ ਵਿਧੀ ਦੇ ਨਾਲ ਆਪਣੇ ਘਰ ਵਿੱਚ ਇਸ ਦਾ ਪ੍ਰਯੋਗ ਕਰ ਲੈਂਦੇ ਹੋ, ਪੂਰਨ ਤੌਰ ਤੇ ਤੁਹਾਡੇ ਘਰ ਵਿੱਚੋਂ ਮਾੜੀਆਂ ਸ਼ਕਤੀਆਂ ਦਾ ਪਹਿਰਾ ਹੀ ਖਤਮ ਹੋ ਜਾਵੇਗਾ। ਤੁਹਾਡਾ ਘਰ ਪੂਰਨ ਹੀ ਤੌਰ ਤੇ ਸ਼ੁੱਧ ਹੋ ਜਾਵੇਗਾ। ਫਿਰ ਤੁਹਾਡੇ ਗੁਰੂ ਗ੍ਰਹਿ ਵੀ ਮਜ਼ਬੂਤ ਹੋ ਜਾਣਗੇ। ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਨਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਧੰਨਵਾਦ।